ਮੰਮੀ, ਆਪਾਂ ਆਪਣੇ ਘਰ ਵੀ ਚੱਲ ਜਾਈਏ, ਕਿ ਜ਼ਰੂਰੀ ਥੋੜੀ ਆ ਕਿ ਇੱਥੇ ਹੀ ਰਹਿਣਾ ਆਪਾਂ?
ਹਾਂ। ਫਿਰ ਮੈਂ ਹੁਣ ਕੀ ਕਰਾਂ? ਇਹਨਾਂ ਦੇ ਪੰਗੇ ਖਤਮ ਹੋਣ ਤੇ ਮੈਂ ਜਾਵਾਂ।
ਉਹ ਮੰਮੀ, ਇਹਨਾਂ ਦੇ ਪੰਗੇ ਵੇਖਦੇ ਰਹੋ, ਦੋ ਦਿਨ ਤੁਸੀਂ ਘਰੇ ਰਹਿੰਦੇ ਜੇ ਤੇ ਫਿਰ ਇੱਥੇ ਆ ਜਾਂਦੇ ਜੇ।
ਮੇਰੀ ਗੱਲ ਸੁਣ, ਜਦੋਂ ਫੋਨ ਕਰਕੇ ਮੈਨੂੰ ਸੱਦ ਲੈਂਦੇ ਨੇ, ਅੱਜ ਤੇ ਮੈਂ ਅੰਦਰ ਵੀ ਨਹੀਂ ਵੜਦੀ ਤੇ ਮੈਨੂੰ ਫੋਨ ਖੜਕ ਜਾਂਦੇ ਨੇ, ਜਾਂ ਤੇਰੀ ਭੈਣ ਮੰਜੂ ਦਾ ਜਾਂ ਇਹਦਾ ਭੈਣ ਦਾ, ਮੇਰੀ ਭੈਣ ਦਾ। ਤੇ ਫਿਰ ਮੈਂ ਹੁਣ ਕੀ ਕਰਾਂ? ਮੈਂ ਹੁਣ ਨਾ ਵੀ ਨਹੀਂ ਕਰ ਸਕਦੀ ਕਿ ਮੈਂ ਨਹੀਂ ਆਣਾ। ਕਿਸੇ ਟਾਈਮ ਤੇ ਨਾ ਇਹਨਾਂ ਨੇ ਸਾਡੇ ਤੇ ਬੜੇ ਅਹਿਸਾਨ ਕੀਤੇ ਹੋਏ ਨੇ, ਤੇ ਫਿਰ ਬੰਦਾ ਕਹਿੰਦੇ ਨੇ ਨਾ ਆਪਣਾ ਹੀ ਕੰਮ ਆਉਂਦਾ ਨਾ। ਮੈਂ ਤੇ ਇਸੇ ਕਰਕੇ ਫਿਰ ਭਰਾਵਾ ਉਹ ਨਹੀਂ ਪੈਰੀ ਫਿਰ ਵਾਪਸ ਆਨੀ।
ਮੰਮੀ ਚਲੋ।
ਦੀਦੀ, ਦੀਦੀ ਕਿੱਥੇ ਚਲ ਗਏ ਨੇ ਦੀਦੀ?
ਮੰਮੀ,
ਹੂੰ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸ ਭਰਾਵਾ, ਹੁਣ ਗੱਲਾਂ ਹੀ ਕਰਨ ਜੋਗੇ ਰਹਿ ਗਏ, ਔਰ ਕਰਨਾ ਕੀ ਅਸੀਂ?
ਤੁਹਾਨੂੰ ਆ ਜੋ ਹੈ ਅਸਲ ਵਿੱਚ ਉਹ ਹੈ ਨਹੀਂ, ਤੇ ਜੋ ਅਸਲ ਵਿੱਚ ਹੈ ਉਹ ਵਿਖਾਉਂਦੀ ਨਹੀਂ, ਏਦਾਂ ਨਹੀਂ ਲੱਗਦਾ ਤੁਹਾਨੂੰ?
ਵੇ ਕਿਹਨੂੰ ਕਹਿੰਦਾ ਪਿਆ?
ਉਹ ਮੰਮੀ, ਆ ਭਾਬੀ ਦੀ ਭੈਣ। ਮੈਨੂੰ ਨਾ ਪਤਾ ਨਹੀਂ ਕਿਉਂ ਜਦੋਂ ਵੀ ਮੈਂ ਇਹਨੂੰ ਵੇਖਦਾ ਨਾ, ਮੈਨੂੰ ਲੱਗਦਾ ਕੁਝ ਨਾ ਕੁਝ ਤੇ ਇਹ ਹੈ ਜੋ ਸਾਡੇ ਤੋਂ ਲੁਕਾਉਂਦੀ ਆ।
ਤੈਨੂੰ ਇੱਕ ਗੱਲ ਦੱਸਾਂ, ਇਹ ਜਿੰਨੀ ਨਿੱਕੀ ਆ ਨਾ, ਇਹ ਓਨੀ ਤਿੱਖੀ ਆ। ਇਹ ਬੜੀ ਅੰਦਰੋਂ ਤੇਜ਼ ਹੀ, ਇਹ ਸ਼ਕਲ ਦੀ ਭੋਲੀ ਆ, ਲੇਕਿਨ ਨਾ ਇਹਦੀਆਂ ਨਾ ਰਮਜ਼ਾਂ ਮੈਂ ਚੰਗੇ ਤਰੀਕੇ ਜਾਣਦੀ ਹਾਂ। ਇਹ ਬਹੁਤ ਤੇਜ਼ ਕੁੜੀ ਆ, ਇਹਨੂੰ ਐਵੇਂ ਨਾ ਸਮਝੋ।
ਉਹੀ ਨਾ ਮੰਮੀ, ਮੈਨੂੰ ਲੱਗਦਾ ਸੀ ਕਿ ਇਕੱਲਾ ਮੈਨੂੰ ਹੀ ਲੱਗਦਾ ਵਾ, ਪਰ ਵੇਖੋ ਤੁਹਾਨੂੰ ਵੀ ਲੱਗਾ ਨਾ ਕਿ ਜਿਵੇਂ ਦਾਲ 'ਚ ਕੁਛ ਕਾਲਾ ਹੁੰਦਾ ਵਾ।
ਪਤਾ ਕਿਉਂ? ਕਿਉਂਕਿ ਇਹ ਨਾ ਵੇਖਦੀ ਕਿੱਧਰ ਹੀ ਤੇ ਗੱਲ ਕਿੱਧਰ ਕਰਦੀ ਆ।
ਹਾਂ।
ਮੈਨੂੰ ਤੇ ਇਹਦੀ ਵੇਖਣੀ ਨਹੀਂ ਚੰਗੀ ਲੱਗਦੀ। ਤੈਨੂੰ ਕਿਵੇਂ ਲੱਗਦੀ?
ਮੰਮੀ, ਮੈਨੂੰ ਤਾਂ ਲੱਗਦਾ ਨਾ ਇਹ ਸਾਡੇ ਸਾਰਿਆਂ ਤੋਂ ਕੁਝ ਨਾ ਕੁਝ ਜ਼ਰੂਰ ਲੁਕਾਉਂਦੀ ਆ।
ਹਾਂ ਦੇਖੋ ਜੀ, ਇਹ ਤੇ ਗੱਲ ਹੈਗੀ ਆ ਤੇ ਮੇਰਾ ਪਰ ਪਤਾ ਕੀ ਗੱਲ ਹੈ ਸਾਹਿਲ, ਅਸੀਂ ਇਹਨਾਂ ਨੂੰ ਨਹੀਂ ਕਹਿ ਸਕਦੇ।
ਹੂੰ।
ਇਹਨਾਂ ਕਹਿਣਾ ਜਦੋਂ ਅਗਲਿਆਂ ਨੂੰ ਨਹੀਂ ਟੈਨਸ਼ਨ ਹੈਗੀ ਤੇ ਅਸੀਂ ਐਵੇਂ ਰੱਖਦੇ ਫਿਰੀਏ।
ਸਹੀ ਗੱਲ ਆ, ਆਪਣਾ ਕਿਹੜਾ ਘਰ ਆ ਆ।
ਸਾਨੂੰ ਕੀ ਲੋ ਅਸੀਂ ਤੇ ਭਰਾਵਾ ਇਹ ਉੱਠ ਉੱਠੇ ਕਿਰਨ ਤੇ ਰਸੋਈ 'ਚ ਵੜੇ ਤੇ ਆਪਣਾ ਘਰ ਸਾਂਭੇ ਤੇ ਆਪਾਂ ਆਪਣੇ ਘਰ ਨੂੰ ਚਲੀਏ। ਮੈਂ ਤੇ ਆਪ ਹੁਣ ਇੱਥੇ ਕਾਹਲੀ ਪੈ ਗਈ ਹੋਈ ਆ ਕਿ ਆਪਾਂ ਘਰ ਚ
ਆਹੋ ਮੰਮੀ, ਮੈਂ ਵੀ ਤੁਹਾਨੂੰ ਇਹੀ ਕਹਿਣ ਆਇਆ ਕਿ ਹੁਣ ਨਾ ਛੇਤੀ ਘਰ ਆ ਜਾਓ, ਮੇਰਾ ਰੋਟੀ ਪਾਣੀ ਦਾ ਨਾ ਬੜਾ ਮੁਸ਼ਕਲ ਹੁੰਦਾ ਜੇ। ਆ ਜਾਇਓ ਹੁਣ। ਹੁਣ ਮੈਂ ਚੱਲਾਂ ਵਾਂ ਘਰੇ, ਤਿਆਰ ਤਿਉਰ ਹੋ ਕੇ ਤੇ ਮੈਂ ਵੀ ਕੰਮ ਤੇ ਜਾਵਾਂ।
ਤੇ ਇੱਥੇ ਹੀ ਤਿਆਰ ਹੋ ਰਿਹਾ, ਕੱਪੜੇ ਚੋ ਪਏ ਨੇ ਤੇ ਇੱਥੋਂ ਹੀ ਤਿਆਰ ਹੋ ਜਾ।
ਚਲੋ ਇੱਥੇ ਹੀ ਹੋ ਜਾਨਾ ਵਾਂ, ਪਰ ਤੁਸੀਂ ਨਾ ਪਲੀਜ਼ ਘਰ ਆ ਜਾਓ ਛੇਤੀ।
ਚਲ ਕੋਈ ਨਹੀਂ, ਆ ਜਾਨੀ ਮੇਰਾ ਬੱਚਾ। ਮੈਂ ਅੱਜ ਭੈਣ ਭੈਣ ਨਾਲ ਗੱਲ ਕਰਦੀ ਆ। ਮੈਨੂੰ ਜਾਣ ਦਿਓ ਤੁਸੀਂ, ਰੱਬ ਦਾ ਵਾਸਤਾ, ਮੇਰੇ ਮੁੰਡੇ ਦੇ ਪਿੱਛੇ ਰੋਟੀ ਨਹੀਂ ਸਰਦਾ।
ਆ ਮੰਮੀ, ਕਰ ਲਿਓ ਗੱਲ।
ਹੈਨਾ।
ਬਣਾਵਾਂ ਤੇਰੇ ਵਾਸਤੇ ਨਾਸ਼ਤਾ?
ਨਹੀਂ ਨਹੀਂ, ਮੈਂ ਉੱਥੋਂ ਖਾ ਲੂੰਗਾ ਬਸ ਮੈਂ ਤੁਸੀਂ।
ਵੀ ਉੱਥੋਂ ਖਾ ਖਾ ਕੇ ਸ਼ਕਲ ਵੇਖ ਕੀ ਬਣਾ ਲਈ ਹੋਈ ਆ ਆਪਣੀ, ਪਤਾ ਨੀ ਕੀ ਖਾਂਦਾ ਰਹਿਣਾ ਉੱਥੋਂ।
ਉਹ ਮੰਮੀ, ਬਾਹਰੋਂ ਤੁਹਾਨੂੰ ਪਤਾ ਹੀ ਆ ਮਿਲਣਾ ਤੇ ਕੀ ਮਿਲਣਾ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਮੇਰਾ ਦਿਲ ਕਰਦਾ ਬਸ ਮੈਂ ਘਰ ਦੀ ਰੋਟੀ ਖਾਵਾਂ।
ਮੈਨੂੰ ਤੇ ਇਹ ਤੇਰਾ ਹੁਲੀਆ ਵੇਖ ਕੇ ਲੱਗਦਾ ਪਿਆ ਜਿਵੇਂ ਤੂੰ ਹਫ਼ਤੇ ਤੋਂ ਨਹਾਤਾ ਹੀ ਨਹੀਂ। ਸ਼ਕਲ ਕੀ ਬਣਾਈ ਫਿਰਦਾ ਤੂੰ?
ਤੁਸੀਂ ਇੱਥੇ ਹੁੰਦੇ ਜੇ ਉਹੀ ਗੰਦੇ ਕੱਪੜੇ ਪਾ ਲੈਣਾ ਮੈਂ, ਉੱਥੇ ਕਿਹੜਾ ਮੈਨੂੰ ਕਿਸੇ ਨੇ ਧੋਤੇ ਹੋਏ ਕੱਪੜੇ ਦੇਣੇ।
ਮੈਂ ਮਰ ਜਾ। ਚੱਲ ਮੈਂ ਅੱਜ ਕਰਦੀ ਹਾਂ ਗੱਲ ਇਹਨਾਂ ਨਾਲ ਤੇ ਮੈਂ ਆਪਣੇ ਘਰ ਨੂੰ ਚੱਲਨੀ ਆ। ਮੇਰਾ ਤੇ ਮੁੰਡਾ ਰੁੱਲ ਚੱਲਿਆ ਸੱਚੀ, ਸੋਹਣਾ ਸੁਨੱਖਾ ਮੁੰਡਾ ਮੇਰਾ ਤੇ ਮੁੰਡਾ ਹੀ ਵੇਖ ਕੀ ਬਣ ਗਿਆ ਇਹਨਾਂ ਦੇ।
ਮੈਂ ਚੱਲਾਂ।
ਕ- ਸੱਚੀ ਗੱਲ, ਮੈਂ ਤੇ ਮੈਂ ਵੀ ਇੱਥੇ ਡੇਰਾ ਲਾ ਕੇ ਬਹਿ ਗਈ ਹਾਂ, ਆਪਣਾ ਬੱਚਾ ਨਹੀਂ ਵੇਖਿਆ ਮੈਂ ਵੀ।
ਇਹ ਨਾ ਐਪਲ ਮੰਗਣ ਦੇ ਸੀਗੇ, ਕਹਿੰਦੇ ਸੀਗੇ ਕਿ ਮੈਂ ਐਪਲ ਖਾਣਾ ਵਾ, ਅੱਜ ਨਾ ਮੈਂ ਨਾਸ਼ਤਾ ਨਹੀਂ ਕਰਨਾ, ਪਰ ਫਿਰ ਵੀ ਮੈਂ ਸਬਜ਼ੀ ਬਣਾ ਦਿੱਤੀ ਆ। ਇਸ ਤਰ੍ਹਾਂ ਕਰਾਂਗੀ, ਇਹਨਾਂ ਦੇ ਟਿਫਨ 'ਚ ਪਾ ਕੇ ਭੇਜ ਦੇਵਾਂਗੀ। ਇਹਨਾਂ ਦੀ ਤੇ ਅਰਬੀ ਵੈਸੇ ਹੀ ਫੇਵਰੇਟ ਹੈਗੀ ਆ ਨਾ, ਅਰਬੀ ਭੇਜਦੀ। ਮੈਂ ਬਣਾਈ ਤਾਈਓ ਸੀਗੀ ਤਾਂ ਕਿ ਇਹ ਖਾ ਲੈਣ। ਹਾਏ ਹਾਏ, ਸੇਬ ਵੀ ਖਰਾਬ ਨਿਕਲ ਆਏ। ਚੱਲ ਇਹ ਤੇ ਦੇ ਕੇ ਆਵਾਂ। ਇਹ ਨਾ ਮੈਂ ਕੋਲੀ ਵਿੱਚ ਰੱਖਤੀ ਆ, ਐਕਸਟਰਾ ਆਇਲ ਜਿੰਨਾ ਵੀ ਹੋਏਗਾ ਨਾ ਸਾਰਾ ਵਿੱਚ ਆ ਜਾਊਗਾ ਤੇ ਮੈਂ ਸਾਰਾ ਹੀ ਕੱਢ ਲੈਣਾ। ਗੈਸ ਘੱਟ ਹੀ ਆ ਨਾ।
ਐ ਬੜੇ ਟੋਰ ਲੱਗੀ।
ਤੁਹਾਡੀ ਨੂੰਹ ਇਹ, ਤੁਹਾਨੂੰ ਪਤਾ ਹੋਣਾ ਕੀ ਕਰਦੀ ਫਿਰਦੀ ਹੈ।
ਪਤਾ ਤਾਂ ਮੈਨੂੰ ਸਾਰਾ ਕੁਛ ਆ, ਇਹਨੂੰ ਨਹੀਂ ਮੇਰਾ ਅਜੇ ਪਤਾ ਵੀ ਮੈਂ ਕੀ ਚੀਜ਼ ਆ ਤੇ ਮੈਂ ਕੀ ਕਰ ਸਕਦੀ ਆ। ਇਹਨੂੰ ਪਤਾ ਲੱਗਣਾ ਜ਼ਰੂਰੀ, ਇਹਨੂੰ ਮੈਂ ਹੁਣ ਲਾਉਣੀ ਆ ਪਤਾ, ਵੇਖੀ ਸਹੀ ਤੂੰ। ਆਹ ਵੇਖ ਲਾ, ਕਈ ਬੋਲਦੀਆਂ ਵੇਲਾ ਗੈਸ ਫੁੱਲ ਕਰਕੇ ਚਲੀ ਗਈ। ਵੇਖ ਲਾ ਉਹ ਮਹਾਰਾਣੀ ਦੀਆਂ ਗੱਲਾਂ ਤੇ ਕੰਮ, ਫਿਰ ਤੂੰ ਆਨੀ ਬੋਲਦੀ ਐ। ਬੋਲਾਂ ਨਾ ਤੇ ਕੀ ਕਰਾਂ? ਇੱਧਰ ਆ ਜਰਾ ਤੂੰ, ਇੱਧਰ ਆ। ਲੈ, ਆ ਵੇਲਾ ਫੁੱਲ ਗੈਸ ਛੱਡੀ, ਇਹ ਸੜਨਾ ਨਹੀਂ ਤੇ ਕੀ ਹੋਣਾ ਈ? ਛੱਡੀ ਨਾ।
ਅੱਛਾ ਅੱਛਾ, ਅੱਜ ਬੈਂਗਣ ਤੇ ਅਰਬੀ ਮਿਕਸ ਕਰਕੇ ਬਣੀ ਹੈ ਸਬਜ਼ੀ।
ਹਾਂ, ਅਰ ਮਿਕਸ ਕਰਕੇ ਤੇ ਬਣੀ ਆ, ਮਗਰ ਇਹ ਕਰਾਰੀ ਨਹੀਂ ਬਣੀ। ਹੁਣ ਵੇਖੀ ਕਰਾਰੀ ਕਿਸ ਤਰ੍ਹਾਂ ਬਣਦੀ ਆ, ਹੈਨਾ? ਆ ਕਰਾਰੀ ਨਹੀਂ ਨਾ ਹੈਗੀ। ਆ ਵੇਖੀ ਹੁਣ ਤੂੰ, ਵੇਖੀ ਕਰਾਰੀ ਕਿਸ ਤਰ੍ਹਾਂ ਬਣਦੀ ਆ। ਤੂੰ ਜਰਾ ਉਧਰ ਧਿਆਨ ਰੱਖ, ਕੋਈ ਆਉਂਦਾ ਤੇ ਨਹੀਂ, ਕੋਈ ਵੇਂਦਾ ਤੇ ਨਹੀਂ। ਆ ਹੁਣ ਕਰਾਰੀ ਬਣੂਗਾ। ਆ ਰੰਗ ਸੀਗਾ ਇਹਦਾ ਮਾਸਾ ਚੱਜ ਦੀ ਨਹੀਂ, ਹੋਰ ਥੋੜੀ ਜੀ ਚੱਲ ਬੜੀ ਆ।
ਗੱਲ ਸੁਣੋ, ਜੇ ਹੁਣ ਸਾਡਾ ਦਿਲ ਕਰੇ ਖਾਣ ਨੂੰ ਤੇ ਕੀ ਖਾਵਾਂਗੇ?
ਨੀ ਸਵਾਦ ਬੜੀ, ਖਾ ਕੇ ਤੇ ਵੇਖੀ।
ਇੰਨੀਆਂ ਮਿਰਚਾਂ ਖਾ ਕੇ ਅਸੀਂ ਆਪਣਾ ਮੂੰਹ ਸਾੜਨਾ।
ਨਾਲ ਖੰਡ ਖਾ ਲਈ, ਕੁਛ ਨਹੀਂ ਹੁੰਦਾ।
ਕਿੱਡਾ ਸੋਹਣਾ ਰੰਗ ਆਇਆ ਈ ਅਰਬੀ ਦਾ। ਜਦੋਂ ਖਾਊਗੀ ਨਾ ਮਜ਼ਾ ਤੈਨੂੰ ਉਦੋਂ ਆਉਣਾ ਹੈ। ਮਗਰ ਇਹ ਮਾਂ ਦੀ ਧੀ ਨੇ ਪਾਣੀ ਮੰਗਿਆ ਨਾ ਤੇ ਮੈਂ ਵੀ ਇਹਦੀ ਸੱਸ ਆ, ਜੇ ਕਦੇ ਮੈਂ ਪਾਣੀ ਫੜਾਤਾ ਨਾ ਫੇਰ ਵੇਖੀ ਤੂੰ। ਲੈ ਖਾ ਹਾਂ ਧੀਏ। ਕਿਰਨ, ਕਿਰਨ ਪੁੱਤ, ਆ ਕੀ ਕਰਦੀ ਪਈ ਐ?
ਉਹ ਮੰਮੀ, ਤੁਹਾਨੂੰ ਪਤਾ ਨਹੀਂ ਸਾਹਿਲ ਆਇਆ ਸੀ, ਆ ਵੇਖੋ ਸਾਰਾ ਰੂਮ ਦੇ ਵਿੱਚ ਖਲਾਰਾ ਪਾ ਗਿਆ। ਹਜੇ ਮੈਂ ਆਹ ਸਮੇਟਿਆ ਵਾ, ਬੈੱਡ ਸ਼ੀਟ ਵਗੈਰਾ ਸਾਰੀ ਝਾੜੀ, ਮੈਨੂੰ ਲੱਗਦਾ ਧੋਣੀ ਪੈਣੀ ਆ, ਪਾਊਡਰ ਪਾਊਡਰ ਜਿਹਾ ਸਾਰਾ ਵਿਛਾ ਗਿਆ ਵਾ।
ਇਹਨਾਂ ਮੁੰਡਿਆਂ ਨੂੰ ਕੰਮ ਕੋਈ ਨਹੀਂ ਆ, ਇਹ ਆਉਂਦੇ ਆ ਤੇ ਖਲਾਰਾ ਹੀ ਪਾਉਣ ਆਉਂਦੇ ਆ। ਕੰਮ ਕੋਈ ਹੋਵੇ ਤਾਂ ਦੂਜਾ ਕੋਈ ਕਰਨ, ਖਲਾਰਾ ਹੀ ਪਾਉਣਾ। ਪੁੱਤ, ਆ ਸਬਜ਼ੀ ਜਰਾ ਕੁ ਖਾ ਕੇ ਵੇਖੀ।
ਕਿਉਂ?
ਮੈਂ ਵੇਖਿਆ ਮੈਨੂੰ ਥੋੜਾ ਲੂਣ ਘੱਟ ਲੱਗਦਾ ਹੈ। ਤੂੰ ਵੇਖ ਵੀ ਸਹੀ ਹੈ।
ਲੂਣ ਘੱਟ?
ਆਹੋ।
ਪਰ ਮੰਮੀ, ਮੈਂ ਤੇ ਉਹਦਾ ਚੈੱਕ ਕੀਤਾ ਸੀ, ਮੈਨੂੰ ਸਹੀ ਲੱਗਣ ਦਿਆ ਸੀਗਾ।
ਤਾਈਓ ਤੇ ਮੈਂ ਆਖਿਆ ਤੂੰ ਕਰ, ਮੈਂ ਕੀਤਾ ਮੈਨੂੰ ਘੱਟ ਲੱਗਾ, ਕਰਕੇ ਤੇ ਵੇਖ।
ਹਾਏ ਰੱਬਾ, ਇੰਨੀ ਮਿਰਚ! ਮੰਮੀ, ਮਾਸੀ ਜੀ ਕਿੱਥੇ ਜੇ? ਹਾਏ, ਬੜੀ ਮਿਰਚ!
ਦੀਦੀ,
ਰਿੰਪੀ, ਪਾਣੀ ਲਿਆ ਕੇ ਦੇ, ਬੜੀ ਮਿਰਚ ਈ।
ਕੀ ਹੋਇਆ? ਸਬਜ਼ੀ ਖਾਧੀ ਤੁਸੀਂ? ਹਾਏ ਹਾਏ,
ਹਾਏ, ਜਲਦੀ!
ਆ ਗਈ, ਆ ਗਈ।
ਰਿੰਪੀ, ਜਲਦੀ!
ਹਾਂ, ਆ ਗਈ, ਆ ਗਈ, ਫੜੋ ਪਾਣੀ ਪੀਓ। ਠੀਕ ਆ ਹੁਣ?
ਰਿੰਪੀ, ਮੈਂ ਤੇ ਇੰਨੀ ਮਿਰਚ ਪਾਈ ਨਹੀਂ ਸਬਜ਼ੀ 'ਚ। ਆ ਇੰਨੀ ਮਿਰਚ ਕਿਵੇਂ ਆ ਗਈ ਆ?
ਉਹ ਤੇ ਮੈਨੂੰ ਕਿਵੇਂ ਆ ਗਈ ਮਿਰਚ? ਐ ਵੇਖੋ, ਅਜੇ ਤੁਹਾਡੇ ਕੋਲ ਮੈਂ ਆ ਹੀ ਰਹੀ ਸੀ, ਤੁਸੀਂ ਖਾ ਵੀ ਲਿੱਤੀ ਸਬਜ਼ੀ।
ਮੰਮੀ ਤੇ ਮਾਸੀ ਜੀ ਇਸ ਹੱਦ ਤੱਕ ਡਿੱਗ ਸਕਦੇ ਆ?
ਵੇਖ ਲਿਆ? ਹਾਂਜੀ।
ਹਾਏ ਰੱਬਾ।
ਕੋਈ ਨਾ, ਹੁਣ ਇਹਨਾਂ ਦਾ ਕੁਝ ਕਰਨਾ ਹੀ ਪੈਣਾ ਦੀਦੀ, ਇਹ ਬਹੁਤ ਵੱਧਦੀ ਪਈ ਅੱਗੇ।
ਪਰ ਰਿੰਪੀ, ਹੁਣ ਤੇ ਫਿਰ ਇਹਨਾਂ ਦੇ ਹੱਥੋਂ ਕੁਝ ਖਾਣ ਲੱਗਿਆ ਵੀ ਡਰ ਲੱਗੂਗਾ। ਅੱਜ ਮਿਰਚ ਪਾ ਕੇ ਦਿੱਤੀ ਆ, ਕੱਲ ਨੂੰ ਕੁਝ ਹੋਰ ਪਾ ਕੇ ਦੇ ਦੇਣਗੇ, ਇਹਨਾਂ ਦਾ ਕੀ ਭਰੋਸਾ।
ਓਹੋ, ਇੰਨੀ ਨੌਬਤ ਨਹੀਂ ਆਉਣ ਦੇਣੀ। ਬਸ ਹੁਣ ਇਹਨਾਂ ਦਾ ਇਲਾਜ ਕੁਝ ਕਰਨਾ ਹੀ ਪੈਣਾ, ਇਹ ਬਹੁਤ ਸਿਰੇ ਚੜ ਗਈਆਂ।
ਪਰ ਰਿੰਪੀ, ਤੈਨੂੰ ਨਹੀਂ ਲੱਗਦਾ ਇਹ ਜ਼ਿਆਦਾ ਹੀ ਵਧਣ ਦੀਆਂ ਵਾ?
ਜ਼ਿਆਦਾ, ਬਹੁਤ ਜ਼ਿਆਦਾ ਵਧਣ ਦੀਆਂ ਨੇ।
ਉਹ ਟਾਈਮ ਕਦੋਂ ਆਣਾ ਵਾ ਜਦੋਂ ਇਹਨਾਂ ਨੂੰ ਹੁਣ ਆਪਾਂ ਸਬਕ ਸਿਖਾਣਾ ਵਾ? ਕਿੰਨੇ ਦਿਨ ਤੇ ਹੋ ਗਏ ਤੈਨੂੰ ਮੈਂ ਕਹਿੰਦੀ ਨੂੰ, ਜਲਦੀ ਤੋਂ ਜਲਦੀ ਪ੍ਰੋਸੈਸ ਕਰ ਜਿਹੜਾ ਵੀ ਹੈਗਾ ਵਾ, ਤਾਂ ਕਿ ਇਹਨਾਂ ਨੂੰ ਅਕਲ ਆ ਜਾਵੇ।
ਕੋਈ ਨਾ, ਮੈਂ ਦੇਖਦੀ ਹਾਂ। ਜਾਓ ਦੀਦੀ, ਤੁਸੀਂ ਆਰਾਮ ਕਰੋ ਜਾ ਕੇ। ਕੁਝ ਖਾਣਾ ਦੱਸੋ, ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ।
ਨਹੀਂ ਨਹੀਂ, ਮੈਂ ਕੁਛ ਨਹੀਂ ਖਾਣਾ।
ਬਾਕੀ ਇਹਨਾਂ ਨੂੰ ਮੈਂ ਦੇਖਦੀ ਹਾਂ, ਠੀਕ ਆ?
ਇਹਨੂੰ ਮੈਂ ਕਿੰਨੀ ਦੇਰ ਦਾ ਵੇਖਣ ਦੀ ਆ, ਇਹ ਕੀ ਕਰੀ ਜਾਂਦੀ ਆ? ਅਰਸ਼, ਮੈਂ ਤੈਨੂੰ ਕਿੰਨੀ ਦੇਰ ਦਾ ਵੇਖਣ ਦੀ ਆ, ਤੂੰ ਕੀ ਕਰਨ ਦੀ ਆ ਉੱਧਰ?
ਦੀਦੀ, ਮੈਂ ਨਾ ਕਾਨਾ ਜੀ ਕੋਲੋਂ ਨਾ ਇੱਕ ਛੋਟਾ ਜਿਹਾ ਵੀਰਾ ਮੰਗ ਲਈ ਆ ਆਪਣੇ ਦੋਨਾਂ ਲਈ।
ਅਰਸ਼, ਫੇਰ ਉਹੀ ਗੱਲਾਂ ਨਾ, ਮਾਂ ਵੀ ਸਾਨੂੰ ਮੁੰਡਿਆਂ ਵਾਂਗ ਹੀ ਸਮਝਦੇ ਆ, ਏਦਾਂ ਦੀ ਕੋਈ ਗੱਲ ਨਹੀਂ ਗੀ। ਤੇ ਤੂੰ ਬਸ ਕਰ, ਤੂੰ ਕਿੰਨੀ ਦੇਰ ਦੀ ਇੱਥੇ ਬੈਠੀ ਹੋਈ ਆ ਗਰਮੀ ਦੇ ਵਿੱਚ। ਚੱਲ ਹੁਣ ਕਮਰੇ 'ਚ ਜਾ ਕੇ ਆਪਣਾ ਸਕੂਲ ਦਾ ਕੰਮ ਕਰ।
ਨਹੀਂ ਦੀਦੀ, ਮੈਂ ਨਹੀਂ ਜਾਣਾ। ਮੈਂ ਇੱਕ ਗੱਲ ਕਵਾਂ?
ਕਹਿ।
ਜੇ ਸਾਨੂੰ ਵੀਰਾ ਮਿਲ ਜਾਵੇਗਾ ਨਾ, ਤੇ ਦਾਦੀ ਵੀ ਸਾਨੂੰ ਜਿਸ ਤਰ੍ਹਾਂ ਮੁੰਡਿਆਂ ਨੂੰ ਪਿਆਰ ਕਰਦੇ ਨੇ ਨਾ, ਉਸ ਤਰ੍ਹਾਂ ਹੀ ਪਿਆਰ ਕਰਨਗੇ। ਤੁਹਾਨੂੰ ਨਾਲੇ ਪਤਾ ਹੈ ਵੀਰਾ ਕਿੰਨਾ ਚੰਗਾ ਹੁੰਦਾ ਹੈ? ਮੈਨੂੰ ਦੱਸਿਆ ਹੈ ਦਾਦੀ ਨੇ ਕਿ ਵੀਰਾ ਹਰ ਕੰਮ ਕਰਦਾ ਆ ਤੇ ਭੈਣਾਂ ਦਾ ਪੂਰਾ ਸਾਥ ਦਿੰਦਾ ਆ। ਜੋ ਅਸੀਂ ਨਹੀਂ ਨਾ ਕਰ ਸਕਦੇ, ਵੀਰਾ ਉਹ ਵੀ ਕਰ ਲੇਗਾ।
ਅਰਸ਼, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਵੀਰਾ ਭੈਣਾਂ ਦਾ ਖਿਆਲ ਰੱਖ ਸਕਦਾ ਵੈ ਤੇ ਮੈਂ ਵੀ ਤੇ ਤੇਰੀ ਭੈਣ ਹੈਗੀ ਆ ਨਾ, ਤੂੰ ਏਦਾਂ ਕਿਉਂ ਸੋਚਣ ਦੀ ਆ? ਮੈਂ ਵੀ ਤੇਰਾ ਵੀਰਾ ਬਣ ਕੇ ਤੇਰਾ ਖਿਆਲ ਰੱਖਾਂਗੀ। ਤੂੰ ਕਿਉਂ ਦਾਦੀ ਦੀ ਗੱਲਾਂ ਚ ਆਨੀ ਪਈ ਆ?
ਦੀਦੀ, ਦਾਦੀ ਬਹੁਤ ਸਹੀ ਗੱਲ ਕਰ ਰਹੇ ਨੇ, ਉਹਨਾਂ ਦੀ ਗੱਲ ਬਿਲਕੁਲ ਸਹੀ ਹੈ। ਤੁਸੀਂ ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ, ਪਰ ਤੁਸੀਂ ਵਾਅਦਾ ਕਰੋ ਕਿ ਪੱਕਾ ਮੇਰੀ ਗੱਲ ਮੰਨੋਗੇ।
ਨਹੀਂ ਅਰਸ਼, ਮੈਂ ਵਾਅਦਾ ਨਹੀਂ ਕਰਨਾ, ਤੂੰ ਪਹਿਲੇ ਗੱਲ ਬੋਲ।
ਦੀਦੀ, ਮੈਂ ਜਿੱਥੇ ਕਹੂੰਗੀ ਉੱਥੇ ਚੱਲੋਗੇ?
ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਦੀ ਆ ਅਰਸ਼?
ਦਾਦੀ ਨੇ ਨਾ ਮੈਨੂੰ ਇੱਕ ਜਗ੍ਹਾ ਬਾਰੇ ਦੱਸਿਆ ਹੈ, ਉੱਥੇ ਅਗਰ ਅਸੀਂ ਜਾਵਾਂਗੇ ਨਾ ਤੇ ਸਾਨੂੰ ਜੋ ਮੰਗੀਏ ਉਹੀ ਮਿਲ ਜੇਗਾ।
ਅਰਸ਼, ਤੇਰਾ ਦਿਮਾਗ ਖਰਾਬ ਤੇ ਨਹੀਂ ਹੋ ਗਿਆ? ਤੂੰ ਕਿਹੋ ਜਿਹੀਆਂ ਗੱਲਾਂ ਕਰਨ ਦੀ ਆ?
ਦੀਦੀ, ਮੈਂ ਸਹੀ ਗੱਲ ਕਹਿ ਰਹੀ ਹਾਂ, ਜੇ ਅਸੀਂ ਉੱਥੇ ਜਾਵਾਂਗੇ ਨਾ ਤੇ ਸਾਨੂੰ ਇੱਕ ਵੀਰਾ ਮਿਲ ਜੇਗਾ।
ਅਰਸ਼, ਏਦਾਂ ਦਾ ਕੁਝ ਵੀ ਨਹੀਂ ਹੁੰਦਾ। ਇਹੋ ਜਿਹੀਆਂ ਜਗ੍ਹਾਵਾਂ ਤੇ ਜਾਣ ਨਾਲ ਨਾ ਸਿਰਫ ਦਿਮਾਗ ਖਰਾਬ ਹੁੰਦਾ ਵਾ, ਨਾ ਕਿ ਸਾਡੀ ਵਿਸ਼ ਪੂਰੀ ਹੁੰਦੀ ਆ। ਜੇ ਵਿਸ਼ ਮੰਗਣੀ ਆ ਨਾ ਤੇ ਤੂੰ ਇੱਥੇ ਬਹਿ ਕੇ ਕਾਨਾ ਜੀ ਕੋਲੋਂ ਹੀ ਮੰਗ, ਮੈਂ ਤੇਰੇ ਨਾਲ ਕਿਤੇ ਵੀ ਨਹੀਂ ਜਾਣਾ। ਤੇ ਜੇ ਨਾਲੇ ਮੰਮਾ ਨੂੰ ਪਤਾ ਚੱਲ ਗਿਆ ਨਾ, ਉਹਨਾਂ ਨੇ ਨਾ ਸਾਡੀ ਦੋਨਾਂ ਦੀ ਕਲਾਸ ਲਾ ਦੇਣੀ ਆ। ਤੇ ਨਾਲੇ ਮੈਂ ਤੇ ਆਪ ਐ ਵਾਲੀਆਂ ਚੀਜ਼ਾਂ 'ਚ ਯਕੀਨ ਨਹੀਂ ਰੱਖਦੀ ਅਰਸ਼, ਤੇਰੇ ਤੇ ਦਿਮਾਗ ਖਰਾਬ ਹੋ ਗਿਆ ਵਾ, ਪਤਾ ਨਹੀਂ ਕੀ ਕੁਛ ਸੁਣਦੀ ਰਹਿੰਦੀ ਆ ਤੂੰ ਵੀ ਦਾਦੀ ਕੋਲੋਂ।
ਦੀਦੀ, ਤੁਸੀਂ ਮੇਰੀ ਕਦੀ ਤਾਂ ਗੱਲ ਮੰਨ ਲਿਆ ਕਰੋ ਪਲੀਜ਼, ਮੇਰੀ ਇੱਕ ਵਾਰੀ ਗੱਲ ਸੁਣ ਕੇ ਤਾਂ ਦੇਖੋ।
ਨਹੀਂ ਅਰਸ਼, ਮੈਂ ਤੇਰੀ ਹਰ ਗੱਲ ਮੰਨ ਲਾਂਗੀ, ਪਰ ਮੈਂ ਇਹ 'ਚ ਤੇਰਾ ਸਾਥ ਨਹੀਂ ਦੇ ਸਕਦੀ।
ਦੀਦੀ ਪਲੀਜ਼, ਸਿਰਫ ਇੱਕ ਵਾਰ ਮੇਰੀ ਗੱਲ ਤਾਂ ਮੰਨੋ। ਸਾਨੂੰ ਇੱਕ ਛੋਟਾ ਜਿਹਾ ਵੀਰਾ ਮਿਲ ਜੇਗਾ ਇਹਦੇ ਨਾਲ। ਤੇ ਤੁਹਾਨੂੰ ਪਤਾ ਹੈ ਵੀਰੇ ਆਪਣੀ ਭੈਣਾਂ ਨਾਲ ਕਿੰਨਾ ਪਿਆਰ ਕਰਦੇ ਨੇ।
ਚੱਲ ਠੀਕ ਹੈ, ਜੇ ਤੂੰ ਇੰਨਾ ਕਹਿ ਹੀ ਰਹੀ ਹੈ ਤੇ ਇੱਕ ਵਾਰੀ ਤੇਰੇ ਨਾਲ ਚੱਲ ਪਾਂਗੀ, ਪਰ ਜੇ ਮੰਮੀ ਨੂੰ ਪਤਾ ਚੱਲ ਗਿਆ ਨਾ ਤੇ ਤੂੰ ਆਪੇ ਹੀ ਮੰਮੀ ਨੂੰ ਵੇਖੇਂਗੀ ਫਿਰ।
ਕੋਈ ਗੱਲ ਨਹੀਂ, ਬਸ ਤੁਸੀਂ ਮੇਰੇ ਨਾਲ ਦਾਦੀ ਨਾਲ ਚੱਲੋ। ਦਾਦੀ ਜਿੱਥੇ ਲੈ ਕੇ ਜਾਣਗੇ ਨਾ, ਆਪਾਂ ਉੱਥੇ ਜਾਣਾ ਆ। ਫਿਲਹਾਲ ਤਾਂ ਦਾਦੀ ਘਰੇ ਨਹੀਂ ਨੇ, ਪਰ ਜਦੋਂ ਆਉਣਗੇ ਨਾ, ਤੁਸੀਂ ਮੇਰੇ ਨਾਲ ਉਹਨਾਂ ਨਾਲ ਉਹਨਾਂ ਕੋਲ ਚੱਲਿਓ, ਠੀਕ ਹੈ?
ਚੱਲ ਠੀਕ ਹੈ, ਚੱਲ ਹੁਣ ਤੂੰ ਗਰਮੀ 'ਚ ਬੈਠੀ ਆ, ਜਾ ਕੇ ਕੰਮ ਕਰ।
ਹਾਂ।
ਕਿਰਨ, ਕਿਰਨ।
ਮਾਸੀ ਜੀ ਤੁਸੀਂ ਆ ਜਾਓ।
ਹਾਂ ਪੁੱਤ, ਠੀਕ ਹੈ ਪੁੱਤ ਹੁਣ?
ਹਾਂਜੀ ਮਾਸੀ ਜੀ, ਠੀਕ ਆ ਮੈਂ।
ਮੈਨੂੰ ਰਿੰਪੀ ਨੇ ਸਾਰਾ ਕੁਝ ਦੱਸ ਦਿੱਤਾ, ਪਰ ਮੈਂ ਨਹੀਂ ਪੁੱਤ ਹੁਣ ਇਹ ਸਹਿ ਸਕਦੀ ਜੋ ਕੁਛ ਇਹ ਕਰਦੀਆਂ ਪਈਆਂ ਦੋਵੇਂ ਜਣੀਆਂ। ਤੇਰਾ ਆਪਣਾ ਘਰ ਹੈਗਾ ਉੱਧਰ, ਤੂੰ ਉਸ ਘਰ ਦੀ ਮਾਲਕ ਹੈ। ਅਸੀਂ ਇਹਨਾਂ ਦੇ ਘਰ ਨੂੰ ਕੀ ਕਰਨਾ? ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਇੱਥੇ ਨਹੀਂ ਰਹਿਣ ਦੇਣਾ। ਅੱਜ ਤੈਨੂੰ ਮਿਰਚਾਂ ਖਵਾਈਆਂ, ਕੱਲ ਨੂੰ ਕੁਛ ਹੋਰ ਚੀਜ਼ ਵੀ ਖਵਾ ਸਕਦੀ, ਕੱਲ ਕਾਸ਼ਵੀ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਹੋ ਜਿਹੀਆਂ ਔਰਤਾਂ ਦਾ ਕੀ ਪਤਾ, ਇਹਨਾਂ ਮਨ 'ਚ ਮਮਤਾ ਹੈ ਹੀ ਨਹੀਂ। ਮੈਂ ਆਪਣੇ ਪੁੱਤਰ ਗੋਲਡੀ ਨਾਲ ਗੱਲ ਕਰ ਲਾਂਗੀ, ਗੋਲਡੀ ਬਹੁਤ ਸਮਝਦਾਰ ਹੈ, ਉਹ ਸਹਿਨ ਕਰੇਗਾ ਤੇਰੇ ਨਾਲ ਇਹ ਕੁਝ ਹੋਣ ਡਿਆ ਵਾ। ਉਹਨੂੰ ਤੇਰੀ ਵੀ ਫਿਕਰ ਲੱਗਣੀ ਤੇ ਕਾਸ਼ਵੀ ਦੀ ਫਿਕਰ ਲੱਗਣੀ, ਮੇਰੇ ਬੱਚੇ ਨੂੰ ਨਾ ਕੁਝ ਕਰ ਦੇਣ। ਜਾਨ ਵਾਰਦਾ ਤੁਹਾਡੇ ਦੋਨਾਂ ਤੋਂ, ਮੈਨੂੰ ਪਤਾ ਕਿੰਨਾ ਪਿਆਰ ਕਰਦਾ ਤੁਹਾਨੂੰ ਦੋਨਾਂ ਨੂੰ। ਮੈਂ ਇੱਥੇ ਨਹੀਂ ਰਹਿਣ ਦੇਣਾ, ਤੂੰ ਮੇਰੇ ਨਾਲ ਚੱਲ, ਜਦੋਂ ਕਾਸ਼ਵੀ ਵੱਡੀ ਹੋਏਗੀ ਉਦੋਂ ਆ ਜਾਈਂ ਤੂੰ ਇੱਥੇ। ਪੁੱਤ ਮੇਰੀ ਗੱਲ ਸੁਣ, ਮੇਰਾ ਤੁਹਾਡੇ ਤਿੰਨਾਂ ਬਿਨਾਂ ਕੋਈ ਨਹੀਂ ਹੋਗਾ। ਮੈਂ ਤੁਹਾਡੀਆਂ ਸ਼ਕਲਾਂ ਵੇਖ ਕੇ ਤੁਰੀ ਫਿਰਨੀ ਆ, ਮੇਰਾ ਕੌਣ ਹੈਗਾ ਹੋਰ? ਤੁਹਾਨੂੰ ਕੁਛ ਹੋ ਗਿਆ ਮੈਂ ਨਹੀਂ ਹੋ ਰਹਿਣਾ, ਮੈਂ ਤੈਨੂੰ ਦੱਸ ਦਿੱਤਾ ਈ। ਤੂੰ ਮੇਰੀ ਗੱਲ ਮੰਨ ਜਾ, ਤੂੰ ਚੱਲ ਮੇਰੇ ਨਾਲ, ਮੈਂ ਨਹੀਂ ਰਹਿਣ ਦੇਣਾ ਇੱਥੇ। ਮੈਂ ਕਿਸ ਤਰ੍ਹਾਂ ਸਹਿ ਸਕਨੀ ਹਾਂ? ਸਹਿਣਾ ਕੀ, ਮੈਂ ਤੇ ਦੇਖ ਨਹੀਂ ਸਕਦੀ ਜੋ ਤੇਰੇ ਨਾਲ ਹਾਲ ਕਰਦੀ ਵੀ, ਗੱਲ ਗੱਲ ਤੇ ਤੇਰੀ ਬੇਇੱਜ਼ਤੀ ਕਰਦੀਆਂ ਪਈਆਂ।
ਮਾਸੀ ਜੀ, ਕਹਿੰਦੇ ਆ ਨਾ ਰਾਤ ਤੋਂ ਬਾਅਦ ਸਵੇਰ ਆਉਂਦੀ ਆ, ਬਸ ਮੈਂ ਉਸੇ ਸਵੇਰ ਦਾ ਇੰਤਜ਼ਾਰ ਕਰਨ ਦੀ ਆ ਕਿ ਕਦੀ ਨਾ ਕਦੀ ਤੇ ਇਹਨਾਂ ਦੇ ਦਿਲ 'ਚ ਮਮਤਾ ਆਊਗੀ। ਪਤਾ ਨਹੀਂ ਮੰਮੀ ਦਾ ਮੇਰੇ ਨਾਲ ਕੀ ਵੈਰ ਹੈਗਾ ਵਾ। ਜਦੋਂ ਦੀ ਮੈਂ ਵਿਆਹ ਕੇ ਆਈ ਆ ਨਾ, ਮੰਮੀ ਮੈਨੂੰ ਉਦੋਂ ਤੋਂ ਹੀ ਪਸੰਦ ਨਹੀਂ ਕਰਦੇ।
ਪਤਾ ਨਹੀਂ ਕਿਉਂ। ਹਾਲਾਂਕਿ ਮੰਮੀ ਦੇ ਮੈਂ ਸੇਵਾ ਕਰਦੀ ਆ, ਉਹਨਾਂ ਦਾ ਧਿਆਨ ਵੀ ਰੱਖਦੀ ਆ, ਪਰ ਅੱਜ ਤੱਕ ਉਹਨਾਂ ਨੇ ਕਦੀ ਮੈਨੂੰ ਅਪਣਾਇਆ ਹੀ ਨਹੀਂ, ਕਦੀ ਆਪਣੀ ਨੂੰਹ ਨਹੀਂ ਸਮਝਿਆ। ਸਗੋਂ ਤਾਨੇ ਮਾਰਦੇ ਰਹੇ ਕਿ ਤੇਰੇ ਨਾਲ ਤੇ ਆਪਾਂ ਵਿਆਹ ਨਹੀਂ ਕਰਾਉਣਾ ਸੀਗਾ, ਆ ਵਿਚੋਲਨ ਨੇ ਸਾਨੂੰ ਫਸਾ ਦਿੱਤਾ। ਮੇਰੇ ਮੁੰਡੇ ਨੂੰ ਤੇ ਬੜਾ ਵਧੀਆ ਰਿਸ਼ਤਾ ਆਂਦਿਆ ਸੀਗਾ, ਕਾਸ਼ ਉਸ ਟਾਈਮ ਮੈਂ ਉਸ ਕੁੜੀ ਨਾਲ ਰਿਸ਼ਤਾ ਕਰ ਦਿੰਦੀ। ਹੋਰ ਵੀ ਪਤਾ ਨਹੀਂ ਕੀ ਕੁਛ ਮੈਨੂੰ ਕਹਿੰਦੇ ਆ, ਮੁੰਡੇ ਹੋਣ ਦੇ ਤਾਨੇ ਕਿ ਤੇਰੇ ਕੁੜੀ ਕਿਉਂ ਹੋ ਗਈ ਆ। ਮਾਸੀ ਜੀ, ਇਹ ਤੇ ਰੱਬ ਦਾ ਸ਼ੁਕਰ ਆ ਕਿ ਇਹ ਮੇਰਾ ਸਾਥ ਦਿੰਦੇ ਪਏ ਆ। ਜੇ ਕਿਤੇ ਇਹ ਵੀ ਮੰਮੀ ਦੇ ਨਾਲ ਰਲ ਕੇ ਮੈਨੂੰ ਤਾਨੇ ਮੇਨੇ ਮਾਰਦੇ, ਮੈਂ ਤੇ ਜੀਂਦੇ ਜੀ ਮਰ ਜਾਣਾ ਸੀਗਾ। ਮੈਂ ਤੇ ਇਹੋ ਹੀ ਸੋਚਣਾ ਸੀਗਾ ਕਿ ਰੱਬ ਨੇ ਮੇਰੀ ਕਿਸਮਤ 'ਚ ਦੁੱਖ ਹੀ ਲਿਖੇ ਆ। ਮਾਸੀ ਜੀ, ਮੈਂ ਬਸ ਉਸ ਸਵੇਰ ਦਾ ਇੰਤਜ਼ਾਰ ਕਰਨ ਦੀ ਆ, ਇੱਕ ਨਾ ਇੱਕ ਦਿਨ ਰੱਬ ਮੇਰੀ ਜ਼ਰੂਰ ਸੁਣੂਗਾ ਤੇ ਇਹਨਾਂ ਸਾਰਿਆਂ ਨੂੰ ਅਕਲ ਜ਼ਰੂਰ ਆਊਗੀ ਤੇ ਇਹਨਾਂ ਸਾਰਿਆਂ ਨੂੰ ਪਤਾ ਲੱਗੂਗਾ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ।
ਪੁੱਤ, ਮੈਂ ਵੀ ਤੇ ਉਸ ਦਿਨ ਦਾ ਇੰਤਜ਼ਾਰ ਕਰਨੀ ਪਈ ਹਾਂ, ਕਦੋਂ ਉਹ ਦਿਨ ਆਏਗਾ ਜਦੋਂ ਮੇਰੀ ਧੀ ਨੂੰ ਸੁੱਖ ਮਿਲੇਗਾ, ਜਦੋਂ ਮੇਰੀ ਹੀਰੇ ਵਰਗੀ ਧੀ ਦੀ ਕਦਰ ਪਏਗੀ ਇਸ ਘਰ ਦੇ ਵਿੱਚ।
ਪ੍ਰੈਸ ਨਾ, ਹਾਏ ਹਾਏ, ਕੱਪੜੇ ਤੇ ਮੈਂ ਲਾਣਾ ਹੀ ਭੁੱਲ ਗਈ, ਗਾਰਡਨ ਦੇ ਵਿੱਚ ਪਏ ਸੀ, ਉਹ ਲਾਵਾਂਗੀ ਤੇ ਪ੍ਰੈਸ ਕਰਾਂਗੀ।
ਉਹ ਲੈ, ਇੱਥੇ ਕੱਪੜੇ ਪ੍ਰੈਸ ਆਪੇ ਹੋਈ ਜਾਂਦੇ ਜੀ। ਇੱਥੇ ਪ੍ਰੈਸ ਰੱਖ ਕੇ ਤੇ ਮੈਡਮ ਜੀ ਆਪ ਅੰਦਰ ਤੁਰ ਗਏ ਜੀ, ਕਿ ਜਿਵੇਂ ਦਸ ਪ੍ਰੈਸ ਨੇ ਆਪੇ ਹੀ ਕਰੀ ਜਾਣੇ ਨੇ ਕੱਪੜੇ ਪ੍ਰੈਸ।
ਪ੍ਰੈਸ ਕਰਨ ਲੱਗੀ ਆ?
ਤੇ ਮੈਨੂੰ ਕੀ ਪਤਾ ਪ੍ਰੈਸ ਇੱਥੇ ਪਈ ਤੇ ਕੱਪੜੇ ਕਰਨ ਲੱਗੀ ਹੋਣੀ ਹੈ।
ਐ ਨਹੀਂ, ਇਸ ਤਰ੍ਹਾਂ ਪ੍ਰੈਸ ਕਰੀਦੀ ਆ ਕੱਪ- ਅਹ ਕੱਪੜੇ ਕਿਤੇ ਪ੍ਰੈਸ ਕਿਤੇ।
ਇਹ ਤੁਹਾਡੀ ਨੂੰਹ ਹੈ, ਪੁੱਛੋ, ਤੁਸੀਂ ਪੁੱਛੋ। ਹਾਂ।
ਨਾ ਵੇ ਵੇਖ ਤਾਰ ਲੱਥੀ ਹੈ ਨਾ ਸਾਰੀ, ਤੇ ਇਹਨੂੰ ਥੋੜੀ ਜਿਹੀ ਹੋਰ ਲਾ ਦਈਏ।
ਹਾਂ,
ਕਰਦ ਲਿਆ, ਚਾਹੇ ਕੈਂਚੀ ਲੈ ਕੇ ਆ।
ਉਹਦਾ ਕੀ ਕਰਨਾ?
ਹਾਏ ਹਾਏ, ਇਹਨੂੰ ਥੋੜੀ ਹੋਰ ਛਿੱਲ ਦਈਏ, ਥੋੜੀ ਐ।
ਤੇ ਉਹਨੂੰ ਕਰੰਟ ਲੱਗ ਜਾਏਗਾ ਜੇ।
ਤਾਂ ਲੱਗ ਤੇ ਉਤਰਾ ਵੀ ਜਾਣਾ, ਲੱਥੀ ਹੋਈ ਅੱਗੇ ਹੀ।
ਅੱਛਾ, ਯਾਨੀ ਕਿ ਮੈਡਮ ਨੂੰ ਕਰੰਟ ਲਾਣਾ ਹੈ।
ਆਹੋ।
ਹੁਣ ਨਾਈਸ। ਅੱਛਾ, ਕੀ ਲਿਆਵਾਂ ਹੁਣ ਮੈਂ?
ਕਿਹਦੇ ਨਾਲ ਛਿੱਲਿਆ ਜਾਊਗਾ? ਉਹ ਲੈ ਕੇ ਆ, ਜਿਹਦੇ ਨਾਲ ਵੀ ਛਿੱਲ ਸਕਦੇ ਆ।
ਲਿਆਨੀ ਆ, ਇੱਕ ਮਿੰਟ ਰੁਕੋ।
ਨਾ ਨਹੀਂ ਸਾਡਾ ਲੱਗਣਾ, ਕਿਉਂਕਿ ਇਹ ਪਹਿਲੋਂ ਹੀ ਛਿੱਲੀ ਹੋਈ ਆ, ਸਾਰੀ ਛਿੱਲੀ ਹੋਈ ਆ। ਅਸੀਂ ਦਾ ਤੇ ਇੱਕ ਬਹਾਨਾ ਹੀ ਮੈਂ ਲਾਣ ਲੱਗੀ ਆ।
ਇੱਕ ਮਿੰਟ ਰੁਕੋ, ਕਿੱਥੇ ਚੱਲੀਆਂ ਜੀ ਦੋਵੇਂ ਜਾਣੀਆਂ? ਉਹ ਸ਼ਰਮ ਨਹੀਂ ਆਈ ਇਹ ਸਾਰਾ ਕੁਝ ਕਰਦੇ ਤੁਹਾਨੂੰ? ਆ ਕੀ ਕਰਨ ਦੇ ਸੀ ਤੁਸੀਂ?
ਮੈਂ ਨਹੀਂ ਕੀਤਾ ਕੁਛ ਵੀ, ਇਹਨਾਂ ਨੇ ਕੀਤਾ ਜੋ ਕੀਤਾ, ਮੈਂ ਨਹੀਂ ਕੀਤਾ। ਮੈਂ ਕੈਂਚੀ ਜ਼ਰੂਰ ਲਿਆਈ ਹਾਂ।
ਤੇ ਤੁਸੀਂ ਲਾਗੇ ਖੜੇ ਹੋ ਕੇ ਵੇਖਣ ਦੇ ਸੀਗੇ?
ਨਹੀਂ, ਮੈਨੂੰ ਨਹੀਂ ਪਤਾ। ਤੂੰ ਨੂੰਹ ਤੇ ਉਹ ਸੱਸ ਆਪਸ ਵਿੱਚ ਦੋਨੋਂ ਜਣੀਆਂ ਨਿਬੜੋ, ਮੈਨੂੰ ਨਹੀਂ ਜੇ ਪਤਾ।
ਨਾ ਚੱਲੇ ਕਿੱਥੇ ਜੇ? ਅਤਿਆਚਾਰ ਵੇਖਣ ਵਾਲੇ ਨੂੰ ਵੀ ਓਨੀ ਸਜ਼ਾ ਹੁੰਦੀ ਆ ਜਿੰਨੀ ਅਤਿਆਚਾਰ ਕਰਨ ਵਾਲੇ ਨੂੰ ਹੁੰਦੀ ਆ। ਸਮਝਦੀਆਂ ਕੀ ਜੇ ਤੁਸੀਂ ਆਪਣੇ ਆਪ ਨੂੰ? ਉਹ ਸ਼ਰਮ ਨਾਮ ਦੀ ਚੀਜ਼ ਹੈਗੀ ਕਿ ਨਹੀਂ ਕੋਈ?
ਉਹ ਮੈਂ ਕੁਛ ਨਹੀਂ ਕੀਤਾ, ਉਹ ਪਹਿਲੋਂ ਦੀ ਛਿੱਲੀ ਹੋਈ, ਮੈਂ ਸਗੋਂ ਉਹਨੂੰ ਠੀਕ ਕਰਨ ਡਈ ਆਂ ਇੰਜ ਕਰਕੇ ਵੀ ਐਂ ਕਰਕੇ ਸਹੀ ਕਰਨ ਡਈ ਆ। ਮੈਂ ਕੁਛ ਨਹੀਂ ਕੀਤਾ, ਮੈਂ ਮੈਂ ਕੀ ਕਰਨਾ ਸੀਗਾ? ਐਵੇਂ ਬੋਲੀ ਜਾਨੀ ਆ ਕੇ ਤੂੰ।
ਪਾਗਲ ਮੈਨੂੰ ਨਾ ਬਣਾਓ। ਹੁਣ ਮੈਂ ਉਹ ਕਿਰਨ ਨਹੀਂ ਆ ਜਿਹੜੀਆਂ ਤੁਹਾਡੀਆਂ ਗੱਲਾਂ 'ਚ ਆ ਕੇ ਤੇ ਪਾਗਲ ਬਣ ਜਾਵਾਂ। ਮੇਰੀ ਧਿਆਨ ਨਾਲ ਗੱਲ ਸੁਣ ਲਓ, ਇਹੋ ਇਹੋ ਜਿਹੇ ਇਲਜ਼ਾਮ ਲਾਵਾਂਗੀ ਨਾ ਤੁਹਾਡੇ ਤੇ, ਸਾਰੀ ਉਮਰ ਦੋਵੇਂ ਜਾਣੀਆਂ ਚੱਕੀ ਪੀਸੀ ਫਿਰੋਗੀਆਂ। ਮੈਂ ਨਾ ਕੱਲ ਹੀ ਜਾ ਕੇ ਤੁਹਾਡੇ ਖਿਲਾਫ ਰਿਪੋਰਟ ਦਰਜ ਕਰਵਾਣੀ ਆ ਕਿ ਤੁਸੀਂ ਦਾਜ ਖਾਤਰ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨ ਦੀਆਂ ਜੇ, ਦਾਜ ਖਾਤਰ ਤੁਸੀਂ ਮੇਰੇ ਤੇ ਅਤਿਆਚਾਰ ਕਰਨ ਦੀਆਂ ਜੇ, ਮੇਰੀ ਕੁੜੀ ਤੇ ਅਤਿਆਚਾਰ ਕਰਨ ਦੀਆਂ ਜੇ। ਫੇਰ ਤੁਹਾਡੀ ਦੋਵਾਂ ਦੀ ਅਕਲ ਟਿਕਾਣੇ ਆ ਜਾਣੀ ਜਦੋਂ ਰਹਿਣਾ ਪਿਆ ਨਾ ਜੇਲੇ ਤੁਹਾਨੂੰ ਵੀ ਮਾਸੀ ਜੀ, ਜਿਹੜੀ ਤੁਸੀਂ ਇਹਨਾਂ ਦਾ ਸਾਥ ਦੇਂਦੇ ਜੇ। ਫੇਰ ਵੇਖਿਓ ਕਿਵੇਂ ਤੁਹਾਨੂੰ ਦੋਵਾਂ ਨੂੰ ਪਤਾ ਲੱਗਦਾ ਕਿ ਇਹ ਸਭ ਕਰਨ ਦਾ ਨਤੀਜਾ ਕੀ ਹੁੰਦਾ ਵਾ।
ਨਹੀਂ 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 ਨਹੀਂ
ਨਹੀਂ ਨਹੀਂ ਕੁਛ ਨਹੀਂ, ਮੈਂ ਚੱਲੀ ਹੁਣ।
ਨਹੀਂ ਸਿਮਰਨ, ਉਹਨੇ ਸਭ ਕੁਝ ਵੇਖ ਲਿਆ ਹੈ। ਹੁਣ ਆਪਾਂ ਕੀ ਕਰੀਏ ਦੱਸ ਕੋਈ?
ਮੈਂ ਤਾਂ ਤੁਹਾਨੂੰ ਕਹਿੰਦੀ ਸੀ ਆ ਕੰਮ ਨਾ ਕਰੋ।
ਤੇ ਮੈਂ ਕੀ ਕੀਤਾ? ਉਹ ਤਾਂ ਪਹਿਲੋਂ ਹੀ ਲੱਥੀ ਸੀਗੀ।
ਹਾਏ ਰੱਬਾ, ਮੈਨੂੰ ਤਾਂ ਲੱਗਦਾ ਤੁਹਾਡੇ ਨਾਲ ਨਾਲ ਨਾ ਮ- ਅਸੀਂ ਵੀ ਮੈਂ ਵੀ ਮਾਰੀ ਜਾਣਾ।
ਹੁਣ ਤੂੰ ਛੱਡ ਛੱਡ, ਹੁਣ ਤੂੰ ਪਾ ਕੋ ਦੱਸ, ਕੋਈ ਲੱਭ ਤਰੀਕਾ ਕਿਸ ਤਰ੍ਹਾਂ ਬਚੀਏ।
ਇੰਜ ਕਰੋ, ਮੰਜੂ ਨੂੰ ਫੋਨ ਕਰੋ, ਮੰਜੂ ਦਿਮਾਗ ਚਲਾਉਂਦੀ ਜੇ, ਉਹ ਚਲਾਏਗੀ ਜੇ ਹੁਣ ਕੋਈ ਦਿਮਾਗ।
ਨਹੀਂ, ਮੰਜੂ ਨੂੰ ਤੇ ਫੋਨ ਕਰਾਂਗੇ, ਉਹ ਤੋਂ ਪਹਿਲਾਂ ਤੂੰ ਤੇ ਕੋਈ ਸੋਚ।
ਹਾਏ ਰੱਬਾ,
ਸੋਚ ਸੋਚ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਨ ਡਿਆ।
ਮੇਰੀ ਗੱਲ ਸੁਣੋ, ਹੁਣ ਸਾਹਿਲ ਨਾਲ ਗੱਲ ਕਰੋ, ਸਾਹਿਲ ਨੂੰ ਬੁਲਾਓ, ਉਹਨੂੰ ਦੱਸਦੇ ਆ, ਉਹ ਕੋਈ ਹੱਲ ਕੱਢੇਗਾ।
ਸਿਮਰਨ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਨ ਡਿਆ, ਤੂੰ ਕੁਛ ਕਰ ਕਰ ਕੁਛ, ਬਹੁਤ ਵੱਡਾ ਕਾਂਡ ਹੋ ਗਿਆ ਈ, ਕਰ ਦੇ। ਤੂੰ ਕਰ ਫੋਨ ਮੇਰੀ ਭੈਣ, ਤੂੰ ਕਰ ਕਰ, ਛੇਤੀ ਛੇਤੀ ਕਰ।
ਠੀਕ ਠੀਕ ਕਰੀ ਜਾਨੀ, ਦੱਸ ਤੇ ਸਹੀ।